ਮੋਰ ਸਾਹਿਬ ਕੋਰਟ ਚ ਆਏ ਹੋ ਕਿਸ ਕਾਰਨ ਕਰਕੇ ਤੁਸੀਂ ਅੱਜ ਕੋਰਟ ਚ ਆਏ ਹੋ ਜੀ ਬੇਟਾ ਇਹਨਾਂ ਕੁਛ 2-2.5 ਸਾਲ ਹੋ ਗਏ ਉਹਨੇ ਨਾ ਸ਼ੁਭਦੀਪ ਦੇ ਹੁੰਦੇ ਆ ਉਹਦੇ ਗਾਣੇ ਚੋਰੀ ਕੀਤੇ ਸੀ ਜਿਹੜੇ ਮੁੰਡਿਆਂ ਦੇ ਨਾਲ ਕੰਮ ਕਰਦੇ ਸੀ ਤਨਵਰ ਗਰੇਵਾਲ ਇਹ ਜਸਵਿੰਦਰ ਸਿੰਘ ਤੇ ਇੱਕ ਦੋ ਮੁੰਡੇ ਸਾਡੇ ਪਿੰਡੋਂ ਹੀ ਆ ਉਹਨਾਂ ਨੇ ਇੱਕ ਹੋਕਮਾਫਨਾ ਦੀ ਕੰਪਨੀ ਬਣਾ ਕੇ ਮੇਰੇ ਬੇਟੇ ਦੇ 47 ਗਾਣੇ ਲੀਕ ਕਰਨ ਦਾ ਸੋਸ਼ਲ ਮੀਡੀਆ ਦੇ ਉੱਤੇ ਇਸ਼ਤਿਹਾਰ ਦਿੱਤਾ ਸੀ ਤੇ ਉਹਨਾਂ ਨੇ ਉਹ ਉਹਦੀ ਸ਼ੁਰੂਆਤ ਵਜੋਂ ਅਲਚੈਪੋ ਉਹਨਾਂ ਦਾ ਗਾਣਾ ਇੱਕ ਹੈ ਜਿਹੜਾ ਉਹ ਲੀਕ ਵੀ ਕਰਤਾ ਸੀ ਜਿਹੜੇ ਨਾਮ ਦਾ ਗਾਣਾ ਅਲਚੈਪੋ ਅੱਛਾ ਜੀ ਤਾਂ ਜਦੋਂ ਉਦੋਂ ਅਸੀਂ ਮੈਂ ਕੁਦਰਤੀ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਲਈ ਇੱਥੇ ਆਈ ਸੀਗੇ ਗੁਰੂ ਘਰ ਤਾਂ ਜਦੋਂ ਸਾਨੂੰ ਪਤਾ ਲੱਗਿਆ ਤਾਂ ਅਸੀਂ ਉਦੋਂ ਇੱਥੇ ਇੱਕ ਕੰਪਲੇਂਟ ਫਾਈਲ ਕੀਤੀ ਸੀ ਉਸ ਤੋਂ ਬਾਅਦ ਉਹਨਾਂ ਦੀਆਂ ਗ੍ਰਿਫਤਾਰੀਆਂ ਵੀ ਹੋਈਆਂ ਇੱਕ ਦੋ ਜ਼ਮਾਨਤਾਂ ਲੈ ਕੇ ਭੱਜ ਗਏ ਇੱਕ ਦੋ ਪੇਸ਼ ਹੀ ਨਹੀਂ ਹੋਏ ਕਿ ਕੈਨੇਡਾ ਕੋਲ ਬੈਠਾ ਜਿਹੜਾ ਕਨਵਰਜ ਕਰਵਾਉਣਾ ਉਹ ਕੈਨੇਡਾ ਬੈਠਾ ਹੈ ਜਗਤਾਰ ਸਿੰਘ ਆਲਰੇਡੀ ਉਹਦੀ ਐਲਓਸੀ ਜਾਰੀ ਹੋਈ ਸੀ ਉਹ ਦੁਬਈ ਜਾਣ ਲੱਗਾ ਅਰੈਸਟ ਹੋ ਗਿਆ ਸੀਗਾ ਤੇ ਦੋ ਜਣੇ ਮੇਰੇ ਖਿਲਾਫ ਜ਼ਮਾਨਤ ਤੇ ਬਾਹਰ ਨੇ ਉਹ ਕੇਸ ਬਲ ਮੇਥੋਂ ਪੂਰਾ ਧਿਆਨ ਨਹੀਂ ਦਿੱਤਾ ਕਿ ਮੈਂ ਅੱਜ ਉਸੇ ਦੇ ਸੰਬੰਧ ਚ ਆਪਣੇ ਜਿਹੜੇ ਬਿਆਨ ਦਰਜ ਕਰਾਉਣ ਆਇਆ ਸੀਗਾ ਇਥੇ ਨਾ ਮਾਂਜੋ ਕਰਾ ਲਵੇ ਥੋੜੀ ਗਵਾਹੀ ਹੋ ਗਈ ਯਾਰ ਤੇ ਨਹੀਂ ਗਵਾਹੀ ਨਹੀਂ ਸੀ ਰਾਜੀ ਇਹ ਗਵਾਹੀ ਸਿਰਫ ਇੰਨੀ ਸੀ ਵੀ ਉਹ ਉਹਨਾਂ ਨੂੰ ਲੱਗਦਾ ਸੀ ਵੀ ਕੇਸ ਰੁਕ ਰਿਹਾ ਹੈ ਨਾ ਤਾਂ ਮੇਥੋਂ ਪਹੁੰਚੇਗਾ ਕਿਉਂਕਿ ਮੈਂ ਉਧਰ ਉਲਝ ਗਿਆ ਆਪਣੇ ਕੇਸ ਦੇ ਵਿੱਚ ਤਾਂ ਮੈਂ ਹੁਣ ਦੇ ਚਸਪੀ ਲਈ ਆਪੇ ਕੇਸ ਨੂੰ ਅਦਾਲਤ ਦਾ ਸਹਿਯੋਗ ਕਰਾਂਗੇ ਜਿਵੇਂ ਜਿਵੇਂ ਕੋਈ ਸੰਬੰਧ ਆਉਂਦਾ ਹੈ ਜਾਂ ਉਹਦੇ ਤੇ ਅੱਗੇ ਜੋ ਕਰ ਰਹੀ ਹੁੰਦੀ ਹੈ ਉਹ ਬੰਦੀ ਕਾਰਵਾਈ ਕਰਾਂਗੇ